ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮਹਣਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੁਰ ਸਿੰਘ ਪਿੰਡ ਤੋਂ ਕੋਈ 2-3 ਕਿਲੋਮੀਟਰ ਦੀ ਦੂਰੀ, ਭਿੱਖੀਵਿੰਡ ਤੋਂ ਤਕਰੀਬਨ ਕੋਈ 10-12 ਕਿਲੋਮੀਟਰ ਦੀ ਦੂਰੀ ਤੇ ਪਿੰਡ ਮਾਹਣੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੀਰ ਨਿਸ਼ਾਨ ਦੇ ਕੋਲ ਆਇਆ ਦੋਸਤੋ, ਤੇ ਅੱਜ ਟੋਟਲ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਤਿੰਨ ਦਿਖਾਉਣੇ ਆ, ਜਿਹਦੇ ਵਿੱਚ ਦੋਸਤੋ ਐਨੀਮਲ ਸੂਏ ਸਵਾਏ ਵੀ ਆ ਤੇ ਦੋ ਗੱਭਣ ਵਹਿੜਾਂ ਤੁਹਾਨੂੰ ਦਿਖਾ ਦਾਂਗੇ। ਇੱਕ ਵਹਿੜ ਸੂਈ ਸਵਾਈ ਆ ਤੇ ਪ੍ਰੋਪਰ ਡਿਟੇਲ ਜਿਹੜੀ ਆਪਾਂ ਵੀਰ ਨਿਸ਼ਾਨ ਤੋਂ ਲੈ ਲੈਨੇ ਆ। 4 ਦਸੰਬਰ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ 4 4:30 ਵਜੇ ਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਨਿਸ਼ਾਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰੇ, ਠੀਕ ਠਾਕ?
ਵਧੀਆ, ਕਿਰਪਾ ਸੰਧੂ ਸਾਹਿਬ, ਤੁਸੀਂ ਸੁਣਾਓ ਜੀ।
ਬਹੁਤ ਵਧੀਆ ਵੀਰੇ।
ਹਾਂਜੀ।
ਨਿਸ਼ਾਨ ਭਰਾ, ਅੱਜ ਐਨੀਮਲ ਆਪਣੇ ਕੋਲ ਟੋਟਲ ਜਿਹੜੇ ਤਿੰਨ ਵਿਕਾਊ ਆ।
ਸੰਧੂ ਸਾਹਿਬ, ਦੋ ਗੱਭਣਾਂ ਜੀ।
ਹਾਂਜੀ।
ਤੇ ਇੱਕ ਸੰਧੂ ਸਾਹਿਬ ਸੂਈ ਸਵਾਈ ਆ।
ਠੀਕ ਹੈ ਵੀਰੇ। ਬਾਕੀ ਵਹਿੜਾਂ ਚੰਗੀਆਂ ਨੇ, ਹੈ ਸੀਲ ਸਲਾਗੀ ਆ।
ਹਾਂਜੀ ਹਾਂਜੀ ਹਾਂਜੀ, ਸੀਲ ਸਲਾਗੀ ਸੰਧੂ ਸਾਹਿਬ, ਜਿਹੜੀ ਸੂਈ ਆ ਵੀਰ ਜੀ, ਉਹਨੂੰ ਵੰਗਾ ਪਾਉਣ ਦੀ ਵੀ ਨਹੀਂ ਲੋੜ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਠੀਕ ਆ, ਬਾਕੀ ਭਾਅ ਪੜਤਾ ਵੀ ਬਿਲਕੁਲ ਛੋਟਾ ਹੀ ਆ।
ਬਿਲਕੁਲ ਜਾਇਜ਼, ਬਿਲਕੁਲ ਜਾਇਜ਼ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਰੇਟ ਵੀ ਜਿੰਨੇ ਵੀ ਆ ਘੱਟ ਤੋਂ ਘੱਟ ਆਪਾਂ ਨੂੰ ਕਰਾਉਣ ਦੀ ਕੋਸ਼ਿਸ਼ ਰਹੂਗੀ, ਠੀਕ ਆ ਜੀ। ਬਾਕੀ ਮੇਰਾ ਵੀਰ ਇੱਥੇ ਆਣ ਕੇ ਗੱਬਣ ਪਸ਼ੂ ਆਪਣੇ ਤਿੱਪ ਤਪਾ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਆ, ਤੇ ਜਿਹੜਾ ਸੂਇਆ ਨਗ ਉਹਨੂੰ ਦੋ ਟਾਈਮ ਚੋ ਕੇ ਚਾਹੇ ਕੋਈ ਭਰਾ ਆਪਣੀ ਇੱਕ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ। ਤੇ ਨਿਸ਼ਾਨ, ਸ਼ੁਰੂਆਤ ਕਰ ਲਈਏ ਇਸ ਪਹਿਲੇ ਨੰਬਰ ਵਾਲੀ ਵੈੜ ਤੋਂ।
ਹਾਂਜੀ, ਗੱਬਨ ਤੋਂ ਕਰ ਲਈਏ ਸੰਧੂ ਸਾਹਿਬ।
ਤੇ ਕਿੰਨਵਾਂ ਸੂਆ ਵੀਰੇ?
ਸੰਧੂ ਸਾਹਿਬ, ਦੂਜਾ ਹੀ ਸੂਆ ਜੀ।
ਹਾਂਜੀ।
ਬਾਕੀ ਕਿਸੇ ਨੇ ਸਾਂਭੀ ਸੁੰਭੀ ਵੀਰ ਨੇ, ਕਿਸੇ ਨੇ ਘੱਟ ਆ।
ਅੱਛਾ ਜੀ।
ਹਾਂਜੀ।
ਠੀਕ ਆ ਵੀਰੇ। ਤੇ ਦਿਨ ਲੈਂਦੀ ਅਜੇ?
ਤੇ ਦਿਨ ਸੰਧੂ ਸਾਹਿਬ ਲੈ ਜੂ 2-4।
2-4।
ਹਾਂਜੀ, ਢਿੱਲਾ ਢੁੱਲਾ ਕਾਫੀ ਹੈ ਸੰਧੂ ਸਾਹਿਬ ਲਈ ਵਿੱਚ।
ਲਓ ਦੋਸਤੋ, 2-4 ਦਿਨ ਹਜੇ ਇਹਦੇ ਬਾਕੀ ਆ ਸੂਣ ਦੇ। ਸੋ ਕ੍ਰੋਸ ਅੰਗ ਦੇ ਵਿੱਚ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਹਾਂ, ਠੀਕ ਆ ਜੀ।
ਸੰਧੂ ਸਾਹਿਬ, ਥਣ ਭਾਂਡਾ ਬੜਾ ਲੱਗਾ।
ਆਹ ਦੇਖੋ, ਸੋ ਬਾਕੀ ਸੀਲ ਸਲਾਗਾ ਥੋੜੀ ਆ ਵੇਖ, ਇੱਕ ਤੁਹਾਨੂੰ ਸਾਈਡ ਤੋਂ ਉਧਰੋਂ ਦਿਖਾ ਦਿੰਨੇ ਹੈ, ਠੰਡੀ ਧੀਰੀ ਆ। ਆਹ ਦੇਖੋ ਜੀ, ਆਹ ਵੇਖੋ ਜੀ। ਬਾਕੀ ਗੋਲਗਲ ਥਣ ਬਹੁਤ ਵਧੀਆ, ਠੀਕ ਆ ਜੀ, ਮੋਟੇ ਥਣ ਚਾਰੇ ਥਣ।
ਹਾਂਜੀ ਹਾਂਜੀ, ਮੁੱਠੀ ਥਣ ਲੱਗਾ ਸੰਧੂ ਸਾਹਿਬ ਪੂਰਾ ਫੁੱਲ।
ਠੀਕ ਹੈ ਜੀ। ਲਿਆਓ ਨਿਸ਼ਾਨ ਵੀਰੇ। ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਇੱਧਰ ਤੋੜ ਕੇ ਦਿਖਾਉਣੇ ਆ ਬਾਹਰ। ਦਿਨ ਹਜੇ ਲੈ ਜੂਗੀ ਆਰਾਮ ਨਾਲ, ਕਿਉਂਕਿ ਝੋਲਾ ਝਾਲਾ ਥੱਲੇ ਬਹੁਤ ਜ਼ਿਆਦਾ, ਲੇਵੇ ਦੀ ਢਿੱਲ ਬਹੁਤ ਜ਼ਿਆਦੀ ਆ, ਤੇ 5, 7, 8 ਦਿਨਾਂ ਤੱਕ ਕਰਮ ਵਾਲੀ ਸੂਪੂਗੀ, ਠੀਕ ਆ ਜੀ। ਤੇ ਜੇਕਰ ਸਰੀਰਕ ਬਣਤਰ ਦੀ ਗੱਲ ਕਰੀਏ ਤੇ ਜਿੰਨੇ ਵੀ ਆ ਤੁਸੀਂ ਵੇਖ ਸਕਦੇ ਜੇ, ਭਾਰਾ ਪੇਟ ਆ, ਹਾਈਟ ਮੀਡੀਅਮ ਦੇ ਵਿੱਚ ਆ, ਤੇ ਥੋੜੀ ਜਿਹੀ ਵੀਰ ਨਿਸ਼ਾਨ ਨੇ ਦੱਸ ਹੀ ਦਿੱਤਾ ਵੀ ਅੱਗੇ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਕਈ ਵਾਰ ਐਨੀਮਲ ਨਿਕਲਦੇ ਆ। ਕਈ ਵਾਰ ਪਸ਼ੂ ਦੋਸਤੋ ਘਰੇਲੂ ਆਪਣੇ ਜਿਹੜੇ ਆਪਣੇ ਭਰਾ ਨੇ, ਠੀਕ ਆ ਜੀ, ਕੋਈ ਚੰਗੀ ਸੇਵਾ ਕਰ ਲੈਂਦਾ, ਕਈ ਵੀਰਾਂ ਦੀ ਬਿਲਕੁਲ ਸੇਵਾ ਦਰਮਿਆਨੀ ਹੁੰਦੀ ਹੈ, ਤੇ ਪਸ਼ੂ ਵਪਾਰ ਲਾਈਨ ਦੇ ਵਿੱਚ ਪਸ਼ੂ ਕਈ ਨਾ ਨਾਰਮਲ ਸੇਵਾ ਸੰਭਾਲ ਵਾਲੇ ਆਉਂਦੇ ਆ, ਠੀਕ ਆ। ਤੇ ਅੱਜ ਵੈਸੇ ਵਹਿੜ ਤੁਹਾਨੂੰ ਭਾਅ ਪੜਤੇ ਦੇ ਵਿੱਚ ਬਣ ਜੂਗੀ।
ਸੰਧੂ ਸਾਹਿਬ, ਦਰਮਿਆਨੀ ਸੇਵਾ ਦੇ ਨਾਲ ਹੀ ਉਹ ਵੀਰ ਦੱਸਣ ਦਾ ਵੀ 16-17 ਕਿਲੋ ਦੁੱਧ ਚੋਇਆ ਥੱਲੇ।
ਅੱਛਾ ਜੀ, ਠੀਕ ਆ।
ਹਾਂਜੀ, ਤੇ ਬਾਕੀ ਕੋਈ ਚੰਗਾ ਵੀਰ ਸਾਂਭ ਵਾਲਾ ਲੈ ਗਿਆ, 18-20 ਕਿਲੋ ਦੁੱਧ ਹੀ ਚਾਹੇ, ਲੇਵਾ ਲੂਵਾ ਚੰਗਾ ਸੰਧੂ ਸਾਹਿਬ ਹੈ।
ਹਾਂ, ਢਿੱਲ ਢੁੱਲ ਬਹੁਤ ਜ਼ਿਆਦੀ ਆ।
ਕਰਮਾਂ ਦੀ ਢਿੱਲਾਂ ਬਹੁਤ ਹੈ ਇੱਧਰ। ਹਾਂਜੀ,
ਬਾਕੀ ਤਿੱਪਣ ਤੁੱਪਣ ਦੀ ਨਾ ਪੂਰੀ ਓਕੇ ਆ।
ਇੱਕ ਨੰਬਰ ਹੈ ਸੰਧੂ ਸਾਹਿਬ।
ਨਿਸ਼ਾਨ, ਮੰਗ ਕੀ ਕਰਦੇ ਆ ਵੀਰੇ ਦੀ?
ਸੰਧੂ ਸਾਹਿਬ, ਮੰਗ ਕਰ ਲਈਏ 45, ਮੰਗ ਕਰ ਲਈਏ 46, 42,000 ਦੀ ਵੈੜ ਦੇ ਦਾਂਗੇ।
ਹਾਂਜੀ, 42 ਦੀ।
ਹਾਂ ਨਾ ਵਿੱਚੋਂ ਕੋਈ ਲੈਸ ਲੂਸ ਹੋਰ?
ਸੰਧੂ ਸਾਹਿਬ 1000 ਹੋਰ ਛੱਡ ਦਾਂ, 41,000 ਦੀ ਦੇ ਦਾਂਗੇ।
ਲਓ ਜੀ, 41,000 ਦੀ ਇਹ ਦੋਸਤੋ ਹਾਂ ਨਾ ਤੁਹਾਨੂੰ ਮਿਲ ਜੂਗੀ। ਬਾਕੀ ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਉਲਟ ਬਹਿਣੀ ਵਾਲੀ ਸਾਈਡ ਤੋਂ। ਆਹ ਥਣ ਜੇ, ਠੀਕ ਆ ਜੀ, ਥੋੜਾ ਨਜ਼ਦੀਕੀ ਤੋਂ ਦਿਖਾ ਦਈਏ, ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ ਹੁੰਦਾ, ਠੀਕ ਆ, ਤੇ ਜਿੱਦਾਂ ਮਰਜ਼ੀ ਬੇਧੜਕ ਆਪਣਾ ਸੌਦਾ ਕਰ ਲਓ ਤੁਸੀਂ, ਇੱਥੇ ਆਣ ਕੇ ਆਪਣੀ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਸੋ ਵੀਡੀਓ ਕਾਲ ਤੇ ਕੋਈ ਵੀਰ ਤਪਾ ਕੇ ਤਸੱਲੀ ਕਰਾਉਣੀ ਚਾਹੁੰਦਾ ਤੇ ਉਹ ਵੀ ਤੁਸੀਂ ਇੱਕ ਵੇ ਹੈਗਾ ਤੁਹਾਡੇ ਕੋਲ, ਉਹ ਵੀ ਤਸੱਲੀ ਕਰਵਾ ਸਕਦੇ ਹੋ ਤੁਸੀਂ। ਬਾਕੀ ਹੈ ਸੀਲ ਸਲਾਗਾ, ਤੋ ਕਿਸੇ ਭੈਣ ਨੇ ਚਵਾਈ ਕਰਨੀ ਆ ਤੇ ਬੱਚਾ ਬਹਿ ਕੇ ਵੀ ਚਵਾਈ ਇਸ ਵੈੜ ਦੇ ਥੱਲਿਓਂ ਕਰ ਸਕਦਾ।
ਠੰਡੀ ਧੀਰੀ ਬੜੀ ਸੰਧੂ ਸਾਹਿਬ, ਸੀਸ ਲੱਗ ਬੜੀ ਆ। ਬਾਕੀ ਨਵੀਂ ਆ ਵੈੜ, ਬਾਕੀ ਥੋੜੀ ਸਾਂਭ ਸੂਮ ਤੋਂ ਟੁੱਟੀ ਆ ਸੰਧੂ ਸਾਹਿਬ।
ਉਹ ਤਾਂ ਹੈਗਾ ਵੀਰ।
ਹਾਂਜੀ ਹਾਂਜੀ
ਤੇ ਨੈਕਸਟ ਇਧਰ ਆ ਜਾਈਏ ਤੇ ਨਿਸ਼ਾਨ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਇੱਕ ਵੈੜ ਆ ਜਾਂਦੀ ਹੈ।
ਹਾਂ ਹਾਂਜੀ ਸੰਧੂ ਸਾਹਿਬ, ਇਹ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਬਾਕੀ ਹੈ ਚੰਗੀ, ਨਿੱਗਰ ਨੁੱਗਰ ਬੜੀ ਆ।
ਹਾਂਜੀ ਨਿੱਗਰ ਬੜੀ ਸੰਧੂ ਸਾਹਿਬ, ਇਹ ਚ ਵੀ ਸੀਲੀਆਂ ਬੜੀਆਂ ਕਰਮਾਂ ਵਾਲੀ ਚੀਜ਼ ਦੇਖੋ।
ਹਾਂ, ਲਓ ਜੀ, ਆ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਸੋ ਫਾੜੀ ਵਾਲਾ ਚੱਡਾ ਤੇ ਨਿਸ਼ਾਨ ਵੈਸੇ ਸਮਾਂ ਇਹਦਾ ਵੀ ਘੱਟੋ ਘੱਟ ਵੀ ਹੈ ਇੰਨੇ ਕੁ ਦਿਨ, ਹਨਾ,
ਹਾਂਜੀ 6 ਦਿਨ ਲੈ 7 ਦਿਨ ਲੈ, ਹਫਤੇ ਲਾਗੇ ਲੈ ਜਾਓ ਸੰਧੂ।
ਵੀ ਹਫਤਾ ਮੰਨ ਕੇ ਸੌਦਾ ਕਰੇ।
ਹਾਂਜੀ ਸੰਧੂ ਸਾਹਿਬ,
ਲਓ ਜੀ, ਇੱਕ ਹਫਤਾ ਦੋਸਤੋ ਅੰਗ ਕੇ ਕੋਈ ਵੀਰ ਸੌਦਾ ਕਰੇ, ਮੁੱਠੀ ਵਾਲਾ ਥਣ। ਬਾਕੀ ਜਿਵੇਂ ਜਿਵੇਂ, ਠੀਕ ਆ ਜੀ, ਜਿਵੇਂ ਜਿਵੇਂ ਦੋਸਤੋ ਲੇਵਾ ਬਣਾ ਰਹੀ ਆ, ਉਵੇਂ ਵਿਚਲੇ ਥਣਾਂ ਦੇ ਤੁਸੀਂ ਵੇਖੋਗੇ ਮਗਰਲੇ ਥਣ ਜਿਹੜੇ ਉਵੇਂ ਸਪੇਸ ਬਣ ਜਾਣੀ ਆ, ਗੈਪ ਪਊਗਾ ਜਿਵੇਂ ਜਿਵੇਂ ਥਣ।
ਸੀਲੀਆਂ ਬੜੀਆਂ ਸੰਧੂ ਸਾਹਿਬ ਵਿੱਚ ਵੀ ਬੜਾ ਬੜਾ ਗੈਪ ਸੰਧੂ ਸਾਹਿਬ ਭਾਈ, ਫਾੜੀ ਵਾਲਾ ਚੱਡਾ ਜੀ।
ਹਾਂ, ਲਓ ਜੀ, ਠੀਕ ਆ। ਸੋ ਵੈੜ ਇਹ ਵੀ ਦੋਸਤੋ ਚੰਗੀ ਆ, ਹਾਈਟ ਇਹਦੀ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ ਤੇ ਨਿੱਗਰ ਨੁੱਗਰ ਪੂਰੀ ਆ। ਬਾਡੀ ਬਣਤਰ ਦੀ ਗੱਲ ਕਰੀਏ ਤੇ ਵਜਨ ਦੇ ਵਿੱਚ ਸੋ ਸਾਹੀਵਾਲ ਦਾ ਤੇ ਜਰਸੀ ਦਾ ਕ੍ਰੋਸ ਆ।
ਸੰਧੂ ਸਾਹਿਬ ਦੂਜਾ ਸੂਆ ਦਾ ਪਿਓਰ ਸੰਧੂ ਸਾਹਿਬ, ਤੇ ਪਹਿਲੇ ਸੂਏ ਦਾ ਰਿਕਾਰਡ ਸੰਧੂ ਸਾਹਿਬ ਇਹਦਾ 18 ਕਿਲੋ ਦਾ ਏ।
ਹਾਂਜੀ, ਪਹਿਲਣ ਦਾ, ਠੀਕ ਆ।
ਹਾਂਜੀ ਹਾਂਜੀ ਵਾਨੇ ਲੇਵੇ ਤੇ ਖੁੱਲੂ ਪੂਰੀ ਸੰਧੂ ਸਾਹਿਬ ਹਲੇ।
ਲੈ ਵੀ ਨਿਸ਼ਾਨ ਵੀਰੇ, ਇੱਕ ਦੋ ਗੇੜੇ ਇੱਧਰ ਕਢਾ ਦੇ ਤੋਰ ਕੇ, ਐਨੂੰ ਤੋਰ ਦੇ। ਲਓ ਦੋਸਤੋ, ਬਾਕੀ ਵੇਲ ਵੂਲ ਚੰਗੀ ਆ, ਲੰਬਾਈ ਵੀ ਪੂਰੀ ਆ ਵੈੜ ਦੀ। ਤੇ ਬਾਕੀ ਜਿੱਥੇ ਕਿ ਤੁਹਾਨੂੰ ਅੱਜ ਦਿੱਤੀ ਜਾਊਗੀ, ਥੋੜਾ ਜਿਹਾ ਨਿਸ਼ਾਨ ਇੱਕ ਵਾਰੀ ਹੋਰ ਗੇੜਾ ਕਢਾ ਦੇ ਭਰਾ ਮੋੜ ਕੇ। ਆਹ ਦੇਖੋ, ਠੀਕ ਹੈ ਜੀ, ਹੈ ਠੰਡੀ ਧੀਰੀ ਆ, ਸੀਲ ਸਲਾਗਾ, ਠੀਕ ਹੈ ਜੀ। ਸੋ ਤਿੱਪਣ ਦੀ ਅੱਗੋਂ ਵਪਾਰੀ ਭਰਾ ਆਪਣੀ ਤਸੱਲੀ ਕਰਕੇ ਲੈ ਕੇ ਆਉਂਦੇ ਆ, ਅੱਗੋਂ ਮੇਰਾ ਵੀਰ ਆਪਣੀ ਤੁਸੀਂ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਭਰਿਆ ਭਾਂਡਾ, ਬਾਕੀ ਲੈਣੇ ਦੇਣੇ ਮੁਕੱਦਰ ਹੁੰਦੇ ਆ ਦੋਸਤੋ। ਕੋਈ ਵੀਰ ਸੂਸ ਵਾ ਕੇ ਚੰਗੀ ਸੇਵਾ ਕਰ ਲੂਗਾ ਤੇ ਦੁੱਧ ਅੱਗੇ ਸੇਵਾ ਦਾ, ਠੀਕ ਆ। ਫਿਲਹਾਲ ਇਹ ਗੱਭਣ ਪੂਰੀ ਤਿਆਰੀ ਦੇ ਵਿੱਚ ਆਉਂਦੀ ਜਾਂਦੀ ਹੈ, 5-7 ਦਿਨਾਂ ਤੱਕ ਸੂਪ ਹੋਊਗੀ, ਠੀਕ।
ਇਧਰ ਰੱਖੋ ਸੰਧੂ ਸਾਹਿਬ, ਢਿੱਲਾ ਬੜੀਆਂ, ਲੇਵਾ ਪੂਰਾ ਪੱਟਾ ਤੋਂ ਬਾਹਰ ਕੱਢੂ ਸੰਧੂ ਸਾਹਿਬ ਇੱਥੇ।
ਨਿਸ਼ਾਨ ਮੁੱਲ ਦੱਸੀਏ ਵੀਰਾਂ ਦਾ, ਇਹ ਦਵਾਂਗੇ ਕਿੰਨੇ ਦੀ ਅੱਜ?
ਸੰਧੂ ਸਾਹਿਬ ਜਾਇਜ਼ ਹੀ ਮੁੱਲ ਆ ਸੰਧੂ ਸਾਹਿਬ, 53,000 ਮੁੱਲ ਕਰਦੇ, 2000 ਛੱਡਦਾ, 51,000 ਦੀ ਵੈੜ ਦੇ ਦਾਂਗੇ।
ਹਾਂਜੀ ਵੀਰੇ, 51 ਦੀ ਸ਼ਗਨ ਸਕੀਮ ਹੈ,
ਹਾਂਜੀ ਸੰਧੂ ਸਾਹਿਬ। ਹਾਂਜੀ ਸ਼ਗਨ ਸਕੀਮ ਹੀ ਲਾ ਲਓ ਸੰਧੂ ਸਾਹਿਬ। ਬਾਕੀ ਵੈੜ ਵੀ ਖਰੀ ਆ ਸੰਧੂ ਸਾਹਿਬ, ਲਿੱਸੀ ਮਾੜੀ ਨਹੀਂ ਕਿਸੇ ਬੰਨਿਓ ਵੀ।
ਠੀਕ ਆ। ਹਾਂ, ਲਓ ਵੀ ਦੋਸਤੋ, ਮੂੰਹ ਮੱਥੇ ਦੀ ਚੰਗੀ ਆ, ਬੂਥੀ ਬਾਥੀ ਦੀ ਚੰਗੀ ਆ, ਠੀਕ ਆ ਜੀ।
ਹਾਂਜੀ
ਤੇ ਜਰਸੀ ਦੇ ਵਿੱਚ 50-50% ਕੋਈ ਵੀਰ ਮੰਨ ਲਏ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਪਾਣੇਗਾ ਬੈਠ ਦੇ ਵਿੱਚ।
ਹਾਂਜੀ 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 ਵਾਧੇ ਹੁੰਦੀ ਸੰਧੂ ਸਾਹਿਬ ਇਹ ਪੂਰੀ।
ਸਿਆਲ ਦਾ ਸਿਆਲ ਤੇ ਗਰਮੀ 'ਚ ਵੀ ਵਾਧੇ ਬੰਦੀ, ਬਿਲਕੁਲ ਇਹ ਨਹੀਂ ਵੀ ਘਰਕਦੀ ਰਹੂਗੀ ਅੱਗੇ ਗਰਮੀ ਦੇ ਵਿੱਚ।
ਹਾਂਜੀ ਕੜਕਦੀ ਰਹੂਗੀ ਜਾਂ ਕਿੱਦਾਂ ਕਿੱਦਾਂ ਨਹੀਂ।
ਹਾਂਜੀ, ਲਓ ਵੀ ਭਰਾਵੋ, ਠੀਕ ਆ। ਇਹ ਵੀ ਵੈੜ ਦੋਸਤੋ ਪਸੰਦ ਆਊਗੀ, ਜਿੰਨੀ ਵੀ ਆ ਸਾਫ ਸੁਥਰੀ ਆ। ਤੇ ਬਾਕੀ ਮੇਰਾ ਵੀਰ ਜਿੱਦਾਂ ਮਰਜ਼ੀ ਤੁਸੀਂ ਆਪਣਾ ਸੌਦਾ ਕਰ ਲਓ, ਠੀਕ ਆ।
ਥਣ ਵੀ ਚੰਗਾ ਲੱਗਾ ਸੰਧੂ ਸਾਹਿਬ, ਮੁੱਠੀ ਵਾਲਾ ਥਣ ਆ ਬਿਲਕੁਲ ਪਿਓਰ।
ਠੀਕ ਹੈ ਜੀ। ਨਿਸ਼ਾਨ, ਇੱਕ ਆਪਣੇ ਕੋਲ ਜਿਹੜੀ ਸੂਈ ਵੈੜ ਇਧਰ ਆ ਗਈ ਵੀਰ।
ਹਾਂਜੀ ਸੰਧੂ ਸਾਹਿਬ।
ਤੇ ਇਹਨੂੰ ਅੱਜ ਕਿੰਨਵਾਂ ਦਿਨ ਸੂਈ ਨੂੰ?
ਆਹ ਸੰਧੂ ਸਾਹਿਬ, ਤੀਜਾ ਦਿਨ ਹੈ ਜੀ ਇਹਨੂੰ।
ਤੀਜਾ ਦਿਨ।
ਹਾਂਜੀ।
ਲਓ ਦੋਸਤੋ, 3 ਦਿਨਾਂ ਦੀ ਸੂਈ ਹੈ ਤੇ ਇਹ ਹੈ ਕਿੰਨਵੇਂ ਆ ਸੂਵੇ?
ਸੰਧੂ ਸਾਹਿਬ, ਦੂਜਾ ਹੀ ਸੂਆ ਜੀ ਇਹਦਾ।
ਲਓ ਜੀ, ਹੈ ਉਹ ਵੀ 2-3 ਕੁ ਦਿਨ ਹੀ ਆ ਤੇ ਸੂਆ ਵੀ ਦੂਜਾ ਹੀ ਆ। ਮਗਰ ਕੀ ਆ ਗਿਆ?
ਵੱਛੀ ਸੰਧੂ ਸਾਹਿਬ ਦੇ ਪਿੱਛੇ ਜੀ।
ਆਹ ਲਓ ਜੀ, ਵੱਛੀ ਮਗਰ ਆ, ਠੀਕ ਆ।
ਹਾਂਜੀ।
ਸੋ ਨਾੜੂ ਨਾਲ ਆ ਬੱਚੇ ਦੇ, ਬਾਕੀ ਡੱਬੀ ਵੱਛੀ ਆ। ਸੋ ਰੰਗ ਪ੍ਰਿੰਟ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬੱਚਾ ਬਹੁਤ ਸੋਹਣਾ ਤੇ ਆਪ ਵੀ ਵੈੜ ਜਿਹੜੀ ਕੱਦ ਕਾਠ ਦੀ ਵੱਡੀ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਬੌਲਾ ਨਿਸ਼ਾਨ ਕੋ ਦੋ ਤਿੰਨ ਕੁ ਚਵਾਈਆਂ ਹੋ ਗਈਆਂ, ਚਾਰ?
ਸੰਧੂ ਸਾਹਿਬ, ਇਹਦੀਆਂ ਤਿੰਨ ਚਵਾਈਆਂ ਹੋ ਗਈਆਂ ਜੀ।
ਹਾਂਜੀ।
ਇਹ ਥੱਲੇ ਬੋਲਾ ਕੋਈ ਜਿਹੜਾ ਠੰਡਾ ਗਿਣ ਲੇ ਕੋਈ 16 17 ਕਿਲੋ ਬੋਲਾ ਹੈ ਜੀ।
16-17 ਕਿਲੋ।
ਹਾਂਜੀ।
ਲਓ ਜੀ।
ਸੀਲੀਆਂ ਬੜੀਆਂ ਸੰਧੂ ਸਾਹਿਬ, ਬਿਨਾਂ ਵੰਗੇ ਤੋਂ ਚਵਾਈ ਇਹਦੀ।
ਅੱਛਾ ਜੀ।
ਹਾਂਜੀ।
ਕਿਸੇ ਰਕਮ ਦਾ ਕੋਈ ਭੂਰ ਛਿੱਟਾ?
ਸੰਧੂ ਸਾਹਿਬ, ਉਹ ਨਹੀਂ ਅਜੇ ਤੱਕ ਤੇ ਨਹੀਂ ਹੈਗਾ।
ਅੱਛਾ।
ਬਾਕੀ ਕੋਈ ਆਪਾਂ ਚਵਾ ਕੇ ਵਿਖਾ ਹੀ ਦੇਣੀ ਵੀਡੀਓ 'ਚ।
ਆ ਬਿਲਕੁਲ। ਲਓ ਦੋਸਤੋ, ਨਾਲ ਦੀ ਨਾਲ ਧਾਰਾਂ ਮਾਰ ਕੇ ਦਿਖਾ ਦਿਆਂਗੇ।
ਹਾਂਜੀ।
ਕਿਸੇ ਰਕਮ ਦਾ ਕੋਈ ਭੂਰ ਜਾਂ ਛੱਟੇ ਵਾਲੀ ਵੀਰ ਨਿਸ਼ਾਨਾਂ ਦਾ ਕੋਈ ਗੱਲਬਾਤ ਨਹੀਂ ਹੈਗੀ। ਇੱਕ ਵਾਰ ਤੁਹਾਨੂੰ ਆਪਾਂ ਥੋੜਾ ਲਾਗਿਓਂ ਦਿਖਾ ਰਹੇ ਹਾਂ, ਠੀਕ ਆ ਜੀ। ਚਵਾਈ ਚਵੂਈ ਦੀ ਵੀਰ ਦੱਸ ਰਿਹਾ ਵੀ 16 ਕੁ ਲੀਟਰ ਤੋਂ ਸਟਾਰਟ ਕੀਤਾ ਇਹਨੇ, 16 ਕੁ ਲੀਟਰ ਤੋਂ ਜਿਹੜੀ ਬਿਲਕੁਲ ਸ਼ੁਰੂਆਤ ਹੋਈ ਆ। ਬਾਕੀ ਆ ਜਿਹੜਾ ਥਣ ਲੇਵਾ ਜੇ ਸਪੇਸ ਮੰਡ ਬਿਲਕੁਲ ਤੁਹਾਡੇ ਸਾਹਮਣੇ ਕਰ ਦਿੰਦੇ ਆਪਾਂ। 5-5 4-4 ਇੰਚ ਤੇ ਥਣ ਲੱਗਾ, ਠੀਕ ਆ। ਤੇ ਕੱਦ ਵੱਡਾ, ਇਧਰ ਬਾਹਰ ਕੱਢ ਕੇ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਆਹ ਲਓ ਜੀ। ਸੋ ਸੂਈ ਸਵਾਈ ਆ ਦੋਸਤੋ, ਬੇਫਿਕਰੀ ਆ, ਜੇਰ ਜੂਰ ਪ੍ਰੋਪਰ ਪਈ ਹੋਈ ਆ ਤੇ ਜਿੱਦਾਂ ਮਰਜ਼ੀ ਮੇਰਾ ਭਰਾ ਆਪਣਾ ਤੁਸੀਂ ਸੌਦੇ ਦੀ ਗੱਲਬਾਤ ਕਰ ਲਓ।
ਸੰਧੂ ਸਾਹਿਬ, ਆਪਣੇ ਜੇਰ ਦੀ ਵੀਡੀਓ ਵੀ ਹੈਗੀ ਆ।
ਠੀਕ ਹੈ ਜੀ। ਆਪ ਕਰੋ ਚੈੱਕ, ਠੀਕ ਹੈ ਜੀ। ਸੋ ਵੈਸੇ ਦੋਸਤੋ ਸੁਬਾਹ ਨਿਸ਼ਾਨ ਚਵਾਈ ਕਿੰਨੇ ਕੁ ਵਜੇ ਕੀਤੀ ਆ?
ਸੰਧੂ ਸਾਹਿਬ, ਸਵੇਰ ਦੀ ਚਵਾਈ ਆਪਣੀ 6:30 ਵਜੇ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਹੁਣ ਚਵਾਈ ਦਾ ਟਾਈਮ ਹੋ ਹੀ ਗਿਆ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ। ਸੰਧੂ ਸਾਹਿਬ, ਬਿਨਾਂ ਵੰਗੇ ਤੋਂ ਚਵਾਈ ਆ, ਕਰਮਾਂ ਵਾਲੀ ਲੱਤ ਨਹੀਂ ਲਾਉਂਦੀ ਜਿੱਥੇ ਲੱਗ ਗਾਰਡ ਲੈਂਦੀ ਆ।
ਨਿਸ਼ਾਨ, ਇੱਕ ਗੱਲ ਆ ਵੀ ਠੰਡੇ ਧੀਰੇ ਪਸ਼ੂ ਦਾ ਬੜਾ ਵਾਧਾ।
ਹਾਂਜੀ, ਬੜਾ ਵਾਧਾ ਸੰਧੂ ਸਾਹਿਬ ਪਿਓਰ।
ਕਈ ਵਾਰ ਆਪਾਂ ਮੰਨ ਲਾ 25 ਲੀਟਰ, ਚਲੋ ਆਪਾਂ ਨੀ ਕਹਿੰਦੇ ਚਲ 25 ਲੀਟਰ ਵਾਲੀਆਂ ਕਿਹੜਾ ਗਰਮ ਹੁੰਦੀਆਂ ਜਾਂ 45 ਲੀਟਰ ਵਾਲੀਆਂ ਕਿਹੜਾ ਗਰਮ ਹੁੰਦੀਆਂ, ਤੇ ਪਸ਼ੂ ਆਪਣਾ ਉਹੋ ਜਿਹਾ ਪੱਲੇ ਪੈ ਜੇ ਵੀ ਲੱਤਾਂ ਵੰਗਾ ਪਾ ਕੇ ਵੀ ਲੱਤਾਂ ਛੜਾ ਮਾਰੀ ਜਾਵੇ, ਫਿਰ ਸਵਾਦ ਨਹੀਂ।
ਹਾਂਜੀ। ਹਾਂਜੀ ਸੰਧੂ ਸਾਹਿਬ, ਜੇ 25 ਕਿਲੋ ਚ ਆ, ਲੱਤਾਂ ਲੁੱਤਾਂ ਮਾਰ ਕੇ ਰਹਿਣੀ 5 ਕਿਲੋ ਤਾਂ ਫਿਰ ਕੀ ਕਰਾਂਗੇ?
ਹਾਂ
ਇਹਦੇ ਨਾਲ ਇਹ ਆ ਵੀ ਵੇਖੋ ਸੀਲੀਆਂ ਬੜੀਆਂ ਇਹਦੇ ਵਿੱਚ ਤੇ ਬਾਕੀ ਚਲੋ ਜਿੱਦਾਂ।
ਹਾਂ, ਚਲੋ ਬਾਕੀ ਜਿੱਥੇ ਜਾਵੇ ਮਾਲਕ ਲੈਣੀਆਂ ਕਰੇ।
ਹਾਂਜੀ, ਮਾਲਕ ਕਿਰਪਾ ਕਰੇ।
ਤੇ ਇਹ ਨਿਸ਼ਾਨੀ ਦਾ ਵੀਰ ਅੱਜ ਲੈਣ ਦੇਣ ਦੱਸ ਦੇ ਕੀ ਕਰਦੇ ਆ।
ਸੰਧੂ ਸਾਹਿਬ, ਇਹਦਾ ਹਾਂ ਹੀ 68,000 ਰੁਪਇਆ ਮੁੱਲ।
68,000।
ਹਾਂਜੀ।
ਕੋਈ ਲੱਸਾਂ ਲੁੱਸਾਂ ਕਰਕੇ ਦਈਏ ਹੈ
1000 ਛੱਡ ਦਿੰਨੇ ਆ, 67,000 ਦੀ।
67 ਦੀ। ਠੀਕ ਹੈ ਭਰਾ।
ਹਾਂਜੀ ਸੰਧੂ ਸਾਹਿਬ।
ਲਓ ਵੀ ਇਹ 67,000 ਦੀ ਦੋਸਤੋ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਤੇ ਕ੍ਰੋਸ ਅੰਗ ਦੇ ਵਿੱਚ HF ਆ, ਮਗਰ ਵੱਛੀ ਬੜੀ ਸੋਹਣੀ ਆ, ਬਿਲਕੁਲ ਛੋਟਾ ਜਿਹਾ ਕੰਨ ਆ, ਬੱਚਾ ਬਹੁਤ ਖੂਬਸੂਰਤ ਆ, ਮਗਰ ਚੰਗੇ ਟੀਕੇ ਦੀ ਮਗਰ ਵੱਛੀ ਆ। ਤੇ ਆਹ ਥਣ ਦੇ ਵਾ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਦਿਖਾ ਦਿੰਦੇ ਆ ਨਿਸ਼ਾਨ ਥੋੜਾ ਜਿਹਾ।
ਸੰਧੂ ਸਾਹਿਬ, ਮੁੱਠੀ ਵਾਲਾ ਥਣ ਲੱਗਾ ਬਿਲਕੁਲ।
ਆਹ ਦੇਖੋ ਜੀ।
ਥਣ ਪੂਰਾ ਹਾਥੀ ਚਵਾਈ ਵਾਲਾ ਹੈ।
ਹਾਂ।
ਦੁੱਧ ਸੰਧੂ ਸਾਹਿਬ 20 ਵਾਲੇ ਬਾਹਰ ਚਵਾਈ, 22 ਚਵਾਈ, 23 ਚਵਾਈ, ਇਹਨਾਂ ਦੁੱਧ ਚਵਾਈ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ, ਇਹ 67,000 ਦੀ ਦੋਸਤੋ ਤੁਹਾਨੂੰ ਵੈੜ ਮਿਲ ਜੂਗੀ। ਬਾਕੀ ਵੈੜ ਚੰਗੀ ਆ, ਪਸੰਦ ਆ ਜੂਗੀ ਤੁਹਾਨੂੰ, ਠੀਕ ਆ ਜੀ। ਜਿਹੜੇ ਵੀਰ ਨੇ ਨਾਰਮਲੀ ਇੰਨੇ ਕੁ ਪੈਸੇ ਖਰਚ ਕਰਨੇ ਆ ਤੇ ਦੁੱਧ ਦੀ ਗੱਲ ਕਰੀਏ 20 ਤੋਂ ਪਲੱਸ ਜਾਂ 20 ਦੇ ਲਾਗੇ ਬੰਨੇ ਜਾਂ ਥੋੜਾ ਬਹੁਤਾ ਉੱਪਰ ਵੀ ਚੰਗੀ ਸੇਵਾ ਕਰਕੇ ਤੁਸੀਂ ਲੈ ਸਕਦੇ ਜੇ। ਵੈੜ ਵੱਡੀ ਆ, ਚੰਗੀ ਆ, ਦੁੱਧ ਕੱਢ ਜੂਗੀ, ਠੀਕ ਆ। ਤੇ ਨਿਸ਼ਾਨ ਤਿੰਨ ਹੀ ਐਨੀਮਲ ਨੇ ਆਪਣੇ ਕੋਲ।
ਹਾਂਜੀ, ਤਿੰਨ ਹੀ, ਤਿੰਨ ਹੀ ਸੰਧੂ ਸਾਹਿਬ।
ਤੇ ਕਰ ਦਈਏ ਨੰਬਰ ਸਾਂਝੇ ਇੱਕ।
84375 20016, 99686 68035।
ਹਾਂਜੀ, ਠੀਕ ਹੈ ਭਰਾ।
ਹਾਂਜੀ ਸੰਧੂ ਸਾਹਿਬ।
ਲਓ ਵੀ ਦੋਸਤੋ, ਤਿੰਨ ਨਗ ਸੀ ਅੱਜ ਵੀਰ ਨਿਸ਼ਾਨ ਦੇ ਇਸ ਕਿੱਲੇ ਤੇ। ਦੋ ਗੱਭਣ ਵਹਿੜਾਂ ਤੁਹਾਨੂੰ ਦਿਖਾਤੀਆਂ, ਇੱਕ ਵਹਿੜ ਜਿਹੜੀ ਸੂਈ ਸਵਾਈ ਆ, ਠੀਕ ਆ ਜੀ। ਸੋ ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਆਪਣਾ ਤਾਲਮੇਲ ਤੁਸੀਂ ਬਣਾ ਲਿਆ ਕਰੋ, ਕੰਟੈਕਟ ਕਰਕੇ ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿੰਦੇ ਆ। ਸੋ ਬਾਕੀ ਠੰਡੇ ਧੀਰੇ ਆ, ਸੀਲ ਸਲੱਗ ਪਸ਼ੂ ਆ, ਆਪਣੀ ਨਰਕ ਪਰਖ ਤਸੱਲੀ ਆ ਉਹ ਬੇਸ਼ੱਕ ਕੋਈ ਵੀਰ ਕਰਕੇ ਲੈ ਜੇ। ਆਨਲਾਈਨ ਕੋਈ ਸੌਦਾ ਕਰਦਾ ਤੇ ਵੀਡੀਓ ਕਾਲ ਤੇ ਆਪਣੀ ਤਸੱਲੀ ਕਰਵਾ ਲਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।